ਠੀਕ ਆ, ਮੈਂ ਤੇ ਤੁਸੀਂ ਬਦਮਾਸ਼ੀ ਕਰਦੇ ਪਏ ਹੋ।
ਬਦਮਾਸ਼ੀ। ਏਦਾਂ ਧੱਕਾ ਵੀ ਨਹੀਂ ਚੱਲਣਾ ਵੀ ਇੱਕ ਲੇਡੀ ਨੂੰ ਮੇਰੀ ਗੱਲ
ਮੈਂ ਮੇਰੀ ਸੁਣ ਲੈ, ਗੱਲ ਸੁਣ ਲੈ ਮੇਰੀ ਸਾਨੀ। ਮੈਂ ਤੈਨੂੰ ਹੁਣ ਲਾਸਟ ਵਾਰ ਕਹਿ ਰਿਹਾ ਤੈਨੂੰ ਮੈਂ ਉੱਚੀ ਨਹੀਂ ਬੋਲਦਾ।
ਮੈਂ ਚੋਰ ਹਾਂ?
ਮੈਂ ਤੈਨੂੰ ਕਹਿੰਦਾ ਤੇਰੀ ਦਰਖਾਸਤ ਲੈ ਲਈ ਹੈ।
ਚੋਰ ਹਾਂ। ਮੈਂ ਚੋਰ ਹਾਂ?
ਮੈਂ ਚੋਰ।
ਨਹੀਂ, ਮੈਂ ਚੋਰ ਹਾਂ?
ਮੈਂ ਮੈਂ ਤੈਨੂੰ ਮੋਹਤਬਰ ਮੈਂ ਹੀ ਦੇਣਾ, ਮੈਂ ਚੌਕੀਦਾਰ ਇੱਥੇ?
ਇੱਕ ਮਹੱਲੇ ਦਾ ਮੋਹਤਬਰ ਤੇ ਮੈਂ ਕੀ ਆ?
ਹੈਂ?
ਮੈਂ ਚੌਕੀਦਾਰ ਹਾਂ?
ਤੇਰੇ ਵਰਗੇ ਮੈਂ ਬਹੁਤ ਦੇਖੇ ਨੇ ਇੱਥੇ, ਮਾਰ ਮਾਰ ਸੀਂਢ ਕੱਢ ਦੂੰਗਾ ਮੈਂ।
ਪੁਲਿਸ ਚੌਂਕੀ ਦੇ ਵਿੱਚ ਮਾਮਲਾ ਉਸ ਸਮੇਂ ਉਲਝ ਗਿਆ ਜਦੋਂ ਪੁਲਿਸ ਅਫਸਰ ਦੀ ਇੱਕ ਰਿਪੋਰਟ ਦਰਜ ਕਰਾਉਣ ਵਾਲੇ ਵਿਅਕਤੀ ਦੇ ਨਾਲ ਜ਼ਬਰਦਸਤ ਤਕਰਾਰ ਹੋ ਗਈ। ਗੱਲ ਇੱਥੋਂ ਤੱਕ ਵੱਧ ਗਈ ਕਿ ਪੁਲਿਸ ਅਧਿਕਾਰੀ ਸ਼ਬਦਾਂ ਦੀ ਮਰਿਆਦਾ ਤੱਕ ਭੁੱਲ ਗਏ। ਤਲਖੀ ਚ ਆ ਕੇ ਰਿਪੋਰਟ ਦਰਜ ਕਰਵਾਉਣ ਆਏ ਵਿਅਕਤੀ ਨਾਲ ਕਿਵੇਂ ਪੇਸ਼ ਆਏ, ਆਓ ਤੁਹਾਨੂੰ ਇਸ ਵੀਡੀਓ ਵਿੱਚ ਹੀ ਦਿਖਾ ਦਿੰਦੇ ਹਾਂ।
ਠੀਕ ਆ, ਮੈਂ ਤੇ ਤੁਸੀਂ ਬਦਮਾਸ਼ੀ ਕਰਦੇ ਪਏ ਹੋ।
ਬਦਮਾਸ਼ੀ। ਏਦਾਂ ਧੱਕਾ ਵੀ ਨਹੀਂ ਚੱਲਣਾ ਵੀ ਇੱਕ ਲੇਡੀ ਨੂੰ ਮੇਰੀ ਗੱਲ
ਮੇਰੀ ਸੁਣ ਲੈ, ਗੱਲ ਸੁਣ ਲੈ ਮੇਰੀ ਸਾਨੀ। ਮੈਂ ਤੈਨੂੰ ਹੁਣ ਲਾਸਟ ਵਾਰ ਕਹਿ ਰਿਹਾ ਤੈਨੂੰ ਮੈਂ।
ਨਹੀਂ, ਔਖੇ ਨਾ ਹੋ।
ਮੈਂ ਤੈਨੂੰ ਹੁਣ ਕਹਿ ਰਿਹਾ ਤੈਨੂੰ
ਮੈਂ ਵੀ ਕਹਿ ਰਿਹਾ, ਮੈਂ ਵੀ ਕਹਿ ਰਿਹਾ, ਪਿਆਰ ਨਾਲ ਗੱਲ ਕਰੋ।
ਬੰਦੇ ਵਾਂਗੂ ਗੱਲ ਕਰ। ਮੈਂ ਤੇਰੀ ਕੰਪਲੇਂਟ ਲੈ ਲਈ ਹੈ।
ਬਸ ਠੀਕ ਆ, ਮੇਰੀ ਕੰਪਲੇਂਟ।
ਤੈਨੂੰ ਮੈਂ ਲਾਸਟ ਕਹਤਾ ਹੁਣ।
ਗਰੀਬ ਬੰਦੇ ਦੀ ਗਰੀਬ ਬੰਦੇ ਦੀ।
ਤੇਰੀ ਮੈਂ ਕੰਪਲੇਂਟ ਲੈ ਲਈ ਹੈ। ਮੈਂ ਹੁਣ ਤੈਨੂੰ ਕਹਿੰਦਾ ਮੈਂ ਹੁਣ ਬਹੁਤੀ ਹਵਾ ਕਰਨੀ ਛੱਡ ਦੇ ਹੁਣ।
ਗਰੀਬ ਬੰਦੇ ਦੀ ਮੈਂ ਕੋਈ ਹਵਾ ਨਹੀਂ ਕਰਦਾ।
ਠੀਕ ਹੈ, ਕੰਪਲੇਂਟ ਲੈ ਲਈ ਹੈ।
ਬਸ ਠੀਕ ਆ ਫਿਰ।
That's all.
ਬਸ ਠੀਕ ਹੈ।
ਜਾਓ, ਮੈਂ ਬੁਲਾਉਂਦਾ।
ਨਹੀਂ, ਮੈਂ ਫਿਰ ਅਸੀਂ ਚੱਲੇ ਆ, ਕੰਪਲੇਂਟ ਦੇਣ ਨੂੰ ਹੀ ਖੜੇ ਸੀ।
ਮੈਂ ਤੇ ਕੰਪਲੇਂਟ ਦੇ ਦਿੱਤੀ ਨਾ।
ਸਰ, ਚੱਲੇ ਆ।
ਜਾਓ।
ਫਿਰ ਚੱਲੇ ਆ।
ਜਾਓ, ਮੈਂ ਬੁਲਾ ਲਾਂ ਜਦੋਂ ਆ ਗਏ।
ਇੰਚਾਰਜ ਸਾਹਿਬ।
ਮੈਂ ਤੈਨੂੰ ਸੈਂਟਰ ਇਹੀ ਗੱਲ ਕਰਦਾ।
ਮੈਂ ਜਾ ਰਿਹਾ, ਤੁਸੀਂ ਉਹ ਮੈਂ ਕੋਈ ਲਿਮਟ ਕ੍ਰਾਸ ਨਹੀਂ ਕੀਤੀ।
ਹਰ ਚੀਜ਼ ਦੀ ਲਿਮਟ ਹੁੰਦੀ ਹੈ, ਲਿਮਟ ਤੋਂ। ਠੀਕ ਹੈ।
ਲੇਡੀ ਨੂੰ ਚਾਰ ਵਾਰੀ ਬਾਹਰ
ਮੈਂ ਜਿਹੜੀ ਤੈਨੂੰ ਗੱਲ ਤੁਹਾਨੂੰ ਮੈਂ ਹੁਣ ਸਾਫ਼ ਗੱਲ ਦੱਸਤੀ ਹੈ।
ਠੀਕ ਹੈ।
ਤੈਨੂੰ ਸਾਫ਼ ਗੱਲ ਦੱਸਤੀ ਹੈ ਮੈਂ।
ਯਾਰ, ਉੱਚੀ ਬੋਲ ਕੇ ਕੁਛ ਹੋ ਜੀ।
ਮੈਂ ਤੈਨੂੰ ਮੈਂ ਗੱਲ ਦੱਸਦਾ ਪਿਆ, ਮੈਂ ਉੱਚੀ ਨਹੀਂ ਬੋਲਦਾ।
ਮੈਂ ਚੋਰ ਹਾਂ?
ਮੈਂ ਤੈਨੂੰ ਕਹਿੰਦਾ ਤੇਰੀ ਦਰਖਾਸਤ ਲੈ ਲਈ ਹੈ।
ਚੋਰ ਹਾਂ। ਮੈਂ ਚੋਰ ਹਾਂ?
That's all.
ਨਹੀਂ, ਮੈਂ ਚੋਰ ਹਾਂ?
ਮੈਂ ਮੈਂ ਤੈਨੂੰ ਮੋਹਤਬਰ ਮੈਂ ਹੀ ਦੇਣਾ, ਮੈਂ ਚੌਕੀਦਾਰ ਇੱਥੇ?
ਇੱਕ ਮਹੱਲੇ ਦਾ ਮੋਹਤਬਰ ਤੇ ਮੈਂ ਕੀ ਆ?
ਹੈਂ?
ਮੈਂ ਚੌਕੀਦਾਰ ਹਾਂ?
ਮੈਂ ਤੈਨੂੰ ਹੁਣ ਲਾਸਟ ਕਹਿੰਦਾ ਤੈਨੂੰ ਮੈਂ ਹੁਣ।
ਮੈਂ ਜਾ ਰਿਹਾ ਫਿਰ ਤੈਨੂੰ ਮੈਂ ਕਹਿ ਰਿਹਾ।
ਤੈਨੂੰ ਮੈਂ ਹੁਣ ਦੇਖਿਆ ਤੂੰ ਹਵਾ ਹੋਰੀ ਕਰੀ ਜਾਣਾ ਹੈ।
ਓਏ ਚਾਰ ਸਾਹਿਬ।
ਤੇਰਾ ਦਿਮਾਗ ਖਰਾਬ ਕਿਤੇ ਤੇਰਾ? ਇੱਕ ਮਿੰਟ, ਤੇਰੇ ਵਰਗੇ ਮੈਂ ਬਹੁਤ ਦੇਖੇ ਨੇ ਇੱਥੇ, ਮਾਰ ਮਾਰ ਸੀਂਢ ਕੱਢ ਦੂੰਗਾ ਮੈਂ।
ਪੂਰੀ ਘਟਨਾ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਅਧਿਕਾਰੀ ਨੇ ਆਪਣਾ ਪੱਖ ਵੀ ਸਾਹਮਣੇ ਰੱਖਿਆ। ਆਪਣੇ ਸਪਸ਼ਟੀਕਰਨ ਵਜੋਂ ਕੀ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਆਏ ਸੀਗੇ, ਮੈਂ ਉਹਨੂੰ ਦੱਸਿਆ ਸੀ ਕਿਉਂਕਿ ਉਹ ਦਰਖਾਸਤ ਦੇ ਕੇ ਸੀ, ਦਰਖਾਸਤ ਦੇ ਕੇ ਜਿਹੜੀ ਪਾਰਟੀ ਦਰਖਾਸਤ ਵਾਪਸ ਲੈ ਗਈ ਸੀਗੀ। ਮੈਂ ਤੇ ਅਗਰ ਮੇਰੇ ਕੋਲ ਦਰਖਾਸਤ ਹੁੰਦੀ ਹੈ, ਮੈਂ ਤਾਂ ਦਰਖਾਸਤ ਦੇ ਅਕੋਰਡਿੰਗ ਗੱਲ ਕਰਨੀ। ਜੋ ਦਰਖਾਸਤ ਹੀ ਕਹਿੰਦੇ ਅਸੀਂ ਦਰਖਾਸਤ ਨਹੀਂ ਦੇਣੀ, ਉਹ ਦਰਖਾਸਤ ਵਾਪਸ ਲੈ ਗਏ ਨੇ। ਉਹਦੇ ਵਿੱਚ ਤਾਂ ਫਿਰ ਗੱਲ ਕਰ, ਉਹ ਦੁਬਾਰਾ ਫਿਰ ਲੈ ਕੇ ਨਾਲ ਆਇਆ ਸੈਣੀ, ਉਹ ਕਹਿੰਦਾ ਇਹ ਦਰਖਾਸਤ ਦੇਣੀ। ਮੈਂ ਕਿਹਾ ਦਰਖਾਸਤ ਪਹਿਲਾਂ ਵੀ ਦਰਖਾਸਤ ਦਿੱਤੀ, ਵਾਪਸ ਲੈ ਗਏ ਸੀਗੇ। ਤੇ ਦਰਖਾਸਤ ਦੇ ਦਰਖਾਸਤ ਅਸੀਂ ਦੂਜੀ ਪਾਰਟੀ ਨੂੰ, ਆਖਰ ਜਦੋਂ ਕੋਈ ਕੰਪਲੇਂਟ ਦਿੰਦਾ ਆਪਾਂ ਦੂਜੀ ਪਾਰਟੀ ਨੂੰ ਪੱਖ ਸੁਣਨਾ ਹੁੰਦਾ ਉਹਦਾ, ਉਹਨੂੰ ਕਾਲ ਵੀ ਕਰਨੀ ਹੁੰਦੀ ਹੈ। ਇਹ 5 ਮਿੰਟਾਂ ਵਿੱਚ ਤਾਂ ਨਹੀਂ, ਜਲਦੀ ਨਹੀਂ, ਜਲਦੀ ਤਾਂ ਨਹੀਂ ਆ ਜਾਵੇ, ਹੁਣੇ ਬੁਲਾਓ ਜੀ। ਉਹਨੂੰ ਆਹੀ ਗੱਲ ਕਹੀ ਹੈ ਵੀ ਦਰਖਾਸਤ ਤੇਰੀ ਦੇਣੀ ਹੈ, ਦਰਖਾਸਤ ਦੇ ਦੇ, ਪਹਿਲਾਂ ਵੀ ਤੇਰੀ ਦਰਖਾਸਤ ਲੈ ਲਈ ਸੀਗੀ। ਅੱਜ 10 ਨੰਬਰ ਮੈਂ ਟੈਲੀਫੋਨ ਨੰਬਰ ਇਹਨਾਂ ਨੂੰ ਬੁਲਾਉਣ ਵਾਸਤੇ ਲਿਖੇ ਸੀ ਉਦੋਂ। ਉਹ ਕਹਿੰਦੇ ਨਹੀਂ ਜੀ, ਅਸੀਂ ਹੁਣ ਧਰਨਾ ਲਾਣਾ। ਮੈਂ ਕਿਹਾ ਧਰਨਾ ਫਿਰ ਇਹ ਧਰਨਾ ਹਰ ਚੀਜ਼ ਧਰਨੇ ਨਾਲ ਹੀ ਇਕੱਠੀ। ਘੱਟੋ ਘੱਟ ਕੋਈ ਕੰਪਲੇਂਟ ਦਿੰਦਾ ਆਪਾਂ ਦੂਜੀ ਪਾਰਟੀ ਦਾ ਪੱਖ ਸੁਣਨਾ ਸਾਡੇ ਲਈ ਜ਼ਰੂਰੀ ਹੈ। ਕੀ ਸੱਚਾਈ ਹੈ? ਅਗਰ ਤੁਸੀਂ ਦਰਖਾਸਤ ਵੀ ਤੁਹਾਡੀ ਸੱਚਾਈ ਹੋਊਗੀ ਤਾਂ ਬਣਦੀ ਕਾਰਵਾਈ ਕੀਤੀ ਜਾਊਗੀ, ਪਰ ਜੇ ਉਹ ਕਹੇ ਹੁਣੇ ਕਾਰਵਾਈ ਕਰੋ, ਇਸ ਤਰ੍ਹਾਂ ਨਹੀਂ ਹੁੰਦਾ।
ਕਿ ਇਹਨਾਂ ਦੀ ਆਪਸ ਵਿੱਚ ਲੜਾਈ ਹੋਈ ਹੈ ਦੋਨੇ ਧਿਰਾਂ ਦੀ?
ਇਹਨਾਂ ਦੀ ਜੋ ਇਹਨਾਂ ਐਕਚੁਅਲੀ ਕੀ ਹੈ ਮੇਨ, ਜੋ ਹੁਣ ਮੈਨੂੰ ਪਤਾ ਲੱਗਿਆ, ਮੈਂ ਟੈਲੀਫੋਨ 'ਤੇ ਜਸਪਾਲ ਸਿੰਘ ਨੂੰ ਕਾਲ ਕੀਤੀ ਸੀ ਵੀ ਭਾਈ ਆ ਕੇ ਦਰਖਾਸਤ ਸੰਬੰਧੀ ਬੁਲਾਓ। ਉਹ ਵੀ ਕਾਰਨ ਕੀ, ਉਹਨੇ ਮੈਨੂੰ ਬਰਬਲੀ ਦੱਸਿਆ ਵੀ ਇਹ ਇਸ ਤਰ੍ਹਾਂ ਕਰਕੇ ਜਿਹੜੀ ਰੇਖਾ ਰਾਣੀ ਹੈ, ਇਹ ਇੱਥੇ ਲਿਆ ਕੇ ਫੀਡ ਕੁੱਤੇ, ਸਾਰੀ ਗਲੀ ਦੇ ਕੁੱਤੇ ਕੱਟਦੇ ਨੇ, 35-40 ਕੁੱਤੇ ਇਕੱਠੇ ਕਰ ਲੈਂਦੀ ਹੈ। ਅਤੇ ਕੁੱਤੇ ਮੇਰੇ ਫਾਦਰ ਨੂੰ ਪਿਛਲੀ ਕੱਟਿਆ, ਅਜੇ ਇੰਜੈਕਸ਼ਨ ਪੰਜਵਾਂ ਇੰਜੈਕਸ਼ਨ ਉਹਦੇ ਲੱਗਿਆ, ਮੇਰੇ ਫਾਦਰ ਨੂੰ ਕੱਟਤਾ ਸੀ ਕੁੱਤਿਆਂ ਦਾ। ਅਸੀਂ ਉਹਨੂੰ ਇਹੀ ਕਹਿੰਦੇ ਵੀ ਜੇ ਕੁੱਤੇ ਨੂੰ ਫੀਡ ਗਲੀ ਵਿੱਚ ਨਾ ਪਾਣੀ ਸਾਈਡ 'ਤੇ ਪਾ ਦੇ, ਇੱਥੇ ਕੁੱਤੇ ਜਵਾਕ ਨਿਕਲੇ, ਜਵਾਕਾਂ ਨੂੰ ਕੁੱਤੇ ਪੈਂਦੇ ਨੇ। ਇਹਨਾਂ ਅਸਲ ਕੀ ਹੈ, ਇਹਨਾਂ ਦਾ ਮੇਨ ਜੋ ਦੇਖਿਆ, ਇਹਨਾਂ ਦਾ ਆਪਸੀ ਵਿਚਾਰ, ਇੱਕ ਦੂਜੇ ਨਾਲ ਵਿਚਾਰ ਮਤਭੇਦ ਨੇ। ਉਹ ਮਤਭੇਦ ਲੈ ਕੇ ਇੱਕ ਦੂਜੇ 'ਤੇ ਆਹ ਚੀਜ਼ਾਂ ਕਰਦੇ।